ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਪਿੰਡ ਦਾਨ ਸਿੰਘ ਵਾਲੇ ਤੋਂ ਸੰਗਤ ਖਨੌਰੀ ਬਾਰਡਰ ਤੇ ਚੱਲੀ ਹੈ ਤੇ ਵਾਹਿਗੁਰੂ ਦੀ ਕਿਰਪਾ ਨਾਲ ਸੰਗਤ ਬਹੁਤ ਉਤਸ਼ਾਹ ਦੇ ਨਾਲ ਜਾ ਰਹੀ ਹੈ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਠੀਕ ਠਾਕ ਰਹੇ ਤੇ ਵਾਹਿਗੁਰੂ ਕਿਰਪਾ ਕਰਨ, ਛੇਤੀ ਤੋਂ ਛੇਤੀ ਇਸ ਮਸਲੇ ਦਾ ਹੱਲ ਹੋ ਜਾਵੇ।
ਭਰ ਦੇ ਕਰਾ ਮਲਕੀ ਬਸ ਤੂੜੀਆਂ ਨੂੰ।
ਭਰ ਗਈ, ਭਰ ਗਈ, ਭਰ ਗਈ। ਉਹ ਮੈਨੂੰ ਵੀਡੀਓ ਪਾਈ ਚੱਲਿਓ। ਸਾਹਿਬ ਦੀ, ਸਾਹਿਬ ਦੀ ਆਊ, ਸਾਹਿਬ ਦੀ।